ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਕਈ ਵਾਰ ਵੋਟ ਮੰਗਣ ਗਏ ਹੋਏ ਮੰਤਰੀ ਆਪਣੀ ਪਾਰਟੀ ਦੀ ਵਾਹਵਾਹੀ ਕਰਦੇ ਹੋਏ ਕੁਝ ਇਦਾਂ ਦੀ ਗੱਲ ਕਹਿ ਦਿੰਦੇ ਨੇ, ਜਿਸ ਤੋਂ ਲੋਕਾਂ ਦੀਆਂ ਭਾਵਨਾਵਾਂ ਹਰਟ ਹੋ ਜਾਂਦੀਆਂ ਨੇ ਤੇ ਬਾਅਦ ਵਿੱਚ ਉਹ ਮਾਫੀ ਮੰਗਦੇ ਫਿਰਦੇ ਨੇ। ਜੀ ਹਾਂ, ਮੈਂ ਗੱਲ ਕਰ ਰਿਹਾ Raja Warring ਦੀ। Raja Warring ਨੇ ਹਾਲ ਹੀ ਦੇ ਵਿੱਚ ਵੋਟਾਂ ਮੰਗਦੇ ਹੋਏ ਆਪਣੀ ਖੁਦ ਦੀ ਪਾਰਟੀ ਕਾਂਗਰਸ ਦੀ ਤਾਰੀਫ ਕਰਦੇ ਹੋਏ ਦੇਸ਼ ਦੇ ਸਾਬਕਾ ਗ੍ਰਹਿ ਮੰਤਰੀ ਬਾਰੇ ਟਿੱਪਣੀ ਕੀਤੀ, ਜਿਸ ਤੋਂ ਬਾਅਦ ਉਹਨਾਂ ਉੱਤੇ ਇੱਕ FIR ਦਰਜ ਵੀ ਕਰਵਾ ਦਿੱਤੀ ਗਈ ਹੈ, ਜੋ ਕਿ ਬੂਟਾ ਸਿੰਘ ਦੇ ਪੁੱਤਰ ਵੱਲੋਂ ਕਰਵਾਈ ਗਈ ਹੈ। ਅਜਿਹਾ ਕੀ ਕਿਹਾ ਸੀਗਾ Raja Warring ਨੇ, ਸੁਣੋ ਤੁਸੀਂ ਇਸ ਵੀਡੀਓ ਦੇ ਵਿੱਚ।
ਸੁਣਿਆ ਬੂਟਾ ਸਿੰਘ ਦਾ? ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਬਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਅਜਿਹਾ ਪਹਿਲੀ ਵਾਰ ਨਹੀਂ ਹੋਇਆ ਕਿ Raja Warring ਨੇ ਕੁਝ ਇਦਾਂ ਦਾ ਬੋਲਿਆ ਹੋਵੇ। 6 ਸਾਲ ਪਹਿਲਾਂ ਵੀ ਇੱਕ ਉਹਨਾਂ ਦਾ ਬਿਆਨ ਕਾਫੀ ਚਰਚਾ ਦੇ ਵਿੱਚ ਵਾਇਰਲ ਹੋਇਆ ਸੀਗਾ, ਜਿਸ ਦੇ ਵਿੱਚ ਉਹ ਇੱਕ ਪਿੰਡ ਦੇ ਵਿੱਚ ਗਏ ਸੀਗੇ ਤੇ ਜਿੱਥੇ ਜਦੋਂ ਕਾਂਗਰਸ ਦੀ ਸਰਕਾਰ ਨੇ ਉਹਨਾਂ ਦੇ ਪਿੰਡ ਦੀ ਸ਼ਮਸ਼ਾਨ ਘਾਟ ਨੂੰ ਬਹੁਤ ਸੋਹਣਾ ਵਧੀਆ ਤਰੀਕੇ ਨਾਲ ਬਣਾ ਦਿੱਤਾ ਸੀਗਾ, ਤਾਂ Raja Warring ਦਾ ਇਹ ਬਿਆਨ ਕਾਫੀ ਚਰਚਾ ਦੇ ਵਿੱਚ ਆਇਆ ਸੀਗਾ ਕਿ ਇੰਨਾ ਸੋਹਣਾ ਸ਼ਮਸ਼ਾਨ ਘਾਟ ਬਣਾਤਾ, ਬਜ਼ੁਰਗਾਂ ਦਾ 80 ਸਾਲ ਦੇ ਬੁੜਿਆਂ ਦਾ ਮਰਨ ਨੂੰ ਜੀ ਕਰਦਾ।
ਇਸੇ ਕਰਕੇ ਸ਼ਮਸ਼ਾਨ ਘਾਟ ਵੇਖਿਆ ਤੁਹਾਡਾ, ਕਈ ਬੁੜਿਆਂ ਦਾ ਜੀ ਕਰਦਾ ਮਰ ਹੀ ਜਾਈਏ, ਇੰਨਾ ਸੋਹਣਾ ਬਣਾਤਾ।
ਬਾਕੀ ਇਹਨਾਂ ਸਭ ਬਿਆਨਾਂ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ।